ਇਸ ਧੀ ਨੇ ਅੱਠਵੀਂ ਕਲਾਸ ਦੇ ਨਤੀਜਿਆਂ ਚੋਂ ਪੰਜ ਸੌ ਤਰਾਨਵੇਂ ਅੰਕ ਲੈ ਕੇ ਕੀਤਾ ਪੰਜਾਬ ਚੋਂ ਟੌਪ। ਗੁਰਵਿੰਦਰ ਕੌਰ ਪੁੱਤਰੀ ਸੁਰਿੰਦਰ ਸਿੰਘ ਮਾਹੀ, ਪਿੰਡ ਐਮਾ, ਬਲਾਕ ਸੜੋਆ, ਜੋ ਕਿ ਬੀਤੇ ਦਿਨੀਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਠਵੀਂ ਦੇ ਐਲਾਨੀ ਨਤੀਜਿਆਂ ਚੋਂ ਗੁਰਵਿੰਦਰ ਕੌਰ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਸੜੋਆ ਚੋਂ ਟੌਪ ਕਰਕੇ ਸਕੂਲ ਤੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ। ਇਸ ਹੋਣਹਾਰ ਵਿਦਿਆਰਥਣ ਨੇ ਛੇ ਸੌ ਵਿੱਚੋਂ ਪੰਜ ਸੌ ਤਰਾਨਵੇਂ ਅੰਕ ਲੈ ਕੇ ਸਾਰੇ ਸਕੂਲ ਦਾ ਨਾਂ ਰੋਸ਼ਨ ਕੀਤਾ। ਜਦੋਂ ਗੁਰਵਿੰਦਰ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮੈਂ ਪੜ੍ਹ ਲਿਖ ਕੇ ਡਾਕਟਰ ਬਣਨਾ ਚਾਹੁੰਦੀ ਹਾਂ ਤਾਂ ਕਿ ਗਰੀਬਾਂ ਦੀ ਸੇਵਾ ਕਰ ਸਕਾਂ। ਮਾਸਟਰ ਸੁਰਿੰਦਰ ਸਿੰਘ ਨੇ ਕਿਹਾ ਕਿ ਸਾਨੂੰ ਸਾਡੀ ਬੇਟੀ ਤੇ ਮਾਣ ਹੈ, ਆਪਣੇ ਸਕੂਲ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਆਓ ਦੇਖਦੇ ਹਾਂ ਬੀਬੀਸੀ International Radio ਸੰਵਾਦਦਾਤਾ ਹਰਮੇਲ ਸੁਹੰਗੜਾ ਦੀ ਬੱਚੀ ਨਾਲ ਗੱਲਬਾਤ ਦੇ ਕੁਝ ਅੰਸ਼।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਹਰਮੇਲ ਸੂੰਗੜਾ। ਅਸੀਂ ਨਾ ਅੱਜ ਇੱਕ ਪਿੰਡ ਐਮਾ ਵਿਖੇ, ਬਲਾਕ ਸੜੋਆ ਦੇ ਪਿੰਡ ਪਹੁੰਚੇ ਹਾਂ, ਜਿੱਥੇ ਕਿ ਇੱਕ ਹੋਣਹਾਰ ਬੱਚੀ ਗੁਰਵਿੰਦਰ ਕੌਰ ਪੁੱਤਰੀ ਅ, ਸਰਦਾਰ ਸੁਰਿੰਦਰ ਸਿੰਘ ਮਾਹੀ, ਉਹਨਾਂ ਨੇ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੰਜਾਬ ਭਰ ਵਿੱਚੋਂ ਬਲਾਕ ਸੜੋਆ 'ਚ ਟੋਪ ਕੀਤਾ, ਮਤਲਬ ਸੱਤਵੇਂ ਨੰਬਰ ਰੈਂਕ 'ਤੇ ਆਏ ਆ। ਅਸੀਂ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ ਔਰ ਔਰ ਬੱਚੀ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਉਹਨਾਂ ਦੀ ਇੱਛਾ ਅਗਾਂਹ ਪੜ੍ਹ ਕੇ ਬਣਨ ਦੀ ਕੀ ਇੱਛਾ ਆ। ਇਹ ਸਾਡੇ ਨਾਲ ਜੁੜੇ ਆ ਉਹਨਾਂ ਦੇ ਪਰਿਵਾਰ ਮੈਂਬਰ, ਗੱਲਬਾਤ ਕਰਦੇ ਆ। ਸਾਡੇ ਨਾਲ ਜੁੜੇ ਆ ਗ- ਬੱਚੀ ਗੁਰਵਿੰਦਰ ਕੌਰ। ਗੁਰਵਿੰਦਰ ਕੌਰ ਜੀ, ਪਹਿਲਾਂ ਸਤਿ ਸ੍ਰੀ ਅਕਾਲ। ਅਹ ਬੇਟਾ ਜੀ, ਤੁਸੀਂ ਪਹਿਲਾਂ ਤੋਂ ਕਿਹੜੇ ਸਕੂਲ ਦੇ ਵਿੱਚ ਪੜ੍ਹੇ ਪੜ੍ਹਦੇ ਹੋ?
ਮੈਂ ਸ਼ੁਰੂ ਤੋਂ ਹੀ ਨਿਊ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹੀ ਹਾਂ।
ਅੱਛਾ ਜੀ, ਕਿ ਜਿਹੜੀ ਤੁਹਾਡੀ ਪੜ੍ਹਾਈ ਆ ਮਤਲਬ ਪੰਜਵੀਂ ਤੋਂ ਲੈ ਕੇ ਹੁਣ ਤੱਕ, ਕਿ ਕਿਹਨਾਂ ਦਾ ਜ਼ਿਆਦਾ ਯੋਗਦਾਨ ਰਿਹਾ ਉਹਨਾਂ ਵਿੱਚ?
ਮੇਰੇ ਪੇਰੈਂਟਸ, ਫੈਮਿਲੀ ਐਂਡ ਟੀਚਰਸ ਦਾ ਬਹੁਤ ਯੋਗਦਾਨ ਸੀ। ਜਿਹੜੇ ਉੱਥੇ ਦੇ ਟੀਚਰਸ ਆ, ਉਹ ਬਹੁਤ ਜ਼ਿਆਦਾ ਹਾਰਡ ਵਰਕਿੰਗ ਆ।
ਪੰਜਵੀਂ ਦੇ ਵਿੱਚ ਤੁਹਾਡਾ ਕਿੱਦਾਂ ਦਾ ਪੋਜੀਸ਼ਨ ਰਹੀ ਤੁਹਾਡੀ?
ਮੇਰੇ ਹੰਡਰਡ ਪਰਸੈਂਟ ਹੀ ਰਹੀ ਸੀ ਫਿਫਥ ਦੇ ਵਿੱਚ ਵੀ ਜਿਹੜੇ ਮਾਰਕਸ ਸੀਗੇ, ਅਤੇ ਫਸਟ ਪੋਜੀਸ਼ਨ ਹੀ ਸੀ।
ਇਸ ਵੇਲੇ ਤੁਸੀਂ ਪੰਜਾਬ ਦੇ ਵਿੱਚ ਸੱਤਵੇਂ ਰੈਂਕ 'ਤੇ ਆਏ ਆ, ਇਹ ਕਿੰਨੀ ਕੁ ਤੁਹਾਡੇ ਮਾਪਿਆਂ ਨੂੰ, ਪੇਰੈਂਟਸ ਨੂੰ ਖੁਸ਼ੀ ਆ? ਤੁਹਾਡੇ ਦਾਦਾ ਜੀ ਰਿਟਾਇਰ ਟੀਚਰ ਹੈ, ਇਹਨਾਂ ਨੂੰ ਕਿੰਨੀ ਕੁ ਖੁਸ਼ੀ ਹੈ ਇਸ ਵੇਲੇ ਹੋ ਰਹੀ?
ਜਦੋਂ ਸਾਡਾ ਰਿਜ਼ਲਟ ਆਇਆ ਸੀ ਤਾਂ ਮੇਰੇ ਜਿਹੜੀ ਫੈਮਿਲੀ ਐਂਡ ਪੇਰੈਂਟਸ ਆ, ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਅਤੇ ਉਹਨਾਂ ਨੇ ਬਹੁਤ ਪ੍ਰਾਊਡ ਫੀਲ ਕੀਤਾ ਸੀ ਅਤੇ ਮੇਰੇ ਦਾਦਾ ਜੀ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ।
ਕੀ ਬਣਨਾ ਚਾਹੁੰਦੇ ਅੱਗੇ ਜਾ ਕੇ ਤੁਸੀਂ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਡਾਕਟਰ। ਹਾਂਜੀ, ਅਸੀਂ ਗੱਲ ਕਰਦੇ ਹਾਂ ਇਹਨਾਂ ਦੇ ਦਾਦਾ ਜੀ ਨਾਲ ਤੇ
ਮੈਨੂੰ ਬੋਲਣ ਮੇਰੇ ਕੰਨ।
ਅੱਛਾ, ਚਲੋ ਉਧਰ ਇਹਨਾਂ ਦੇ ਪਿਤਾ ਜੀ ਨਾਲ ਗੱਲ ਕਰਦੇ ਹਾਂ, ਸਰਦਾਰ ਜੀ ਆਪਣੇ ਸੁਰਿੰਦਰ ਸਿੰਘ ਮਾਹੀ ਉਹਨਾਂ ਨਾਲ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੇਟੀ ਤੁਹਾਡੀ ਇਹ ਪ- ਪੰਜਾਬ ਦੇ ਵਿੱਚ ਸੱਤਵੇਂ ਰੈਂਕ ਤੇ ਆਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਖੁਸ਼ੀ ਹੋਈ ਹੈ ਜੀ ਜਦੋਂ ਇਹ ਖਬਰ ਸਾਨੂੰ ਮਿਲੀ ਹੈ ਕਿ ਬੇਟੀ ਨੇ ਜਿਹੜਾ ਹੈਗਾ ਮੈਰਿਟ ਦੇ ਵਿੱਚ ਸੱਤਵਾਂ ਸਥਾਨ ਪ੍ਰਾਪਤ ਕੀਤਾ ਹੈ। ਅਤੇ ਪਹਿਲਾਂ ਤੋਂ ਹੀ ਸਾਨੂੰ ਪੂਰਾ ਭਰੋਸਾ ਸੀ ਵੀ ਬੱਚੀ ਸਾਡੀ ਜਿਹੜੀ ਹੈਗੀ ਹੈ ਮੈਰਿਟ ਦੇ ਵਿੱਚ ਜਿਹੜੀ ਹੈਗੀ ਆ ਉਹ ਜ਼ਰੂਰ ਆਏਗੀ ਅਤੇ ਬਹੁਤ ਵਧੀਆ ਜੀ।
ਤੇ ਅੱਗੇ ਅੱਗੇ ਵ- ਅਗਲੇ ਭਵਿੱਖ ਬਾਰੇ ਕੀ ਹੈ, ਮਤਲਬ ਜਿੱਦਾਂ ਅੱਗੇ ਜਾ ਕੇ ਇੱਕ ਬੱਚੀ ਦੀ ਕੀ ਖੁਆਇਸ਼ ਹੈ?
ਬੱਚੀ ਦੀ ਖੁਆਇਸ਼ ਹੈ ਕਿ ਮੈਂ ਆਪਣਾ ਜਿਹੜਾ ਆਉਣ ਵਾਲਾ ਸਮਾਂ ਹੈ, ਮਿਹਨਤ ਕਰਕੇ ਜਿਹੜਾ ਹੈਗਾ ਨੀਟ ਜਿਹੜਾ ਟੈਸਟ ਉਹ ਕਲੀਅਰ ਕਰਕੇ ਡਾਕਟਰ ਬਣਨਾ ਚਾਹੁੰਦੀ ਹੈ ਜੀ। ਐਮ ਬੀ ਬੀ ਐਸ ਜਿਹੜਾ ਹੈਗਾ ਕਰਨਾ ਚਾਹੁੰਦੀ ਹੈ। ਬੱਚੀ ਦਾ ਇਹ ਸੁਪਨਾ ਹੈਗਾ ਪਹਿਲਾਂ ਤੋਂ ਹੀ, ਜੋ ਉਮੀਦ ਹੈ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਜ਼ਰੂਰ ਪੂਰਾ ਹੋਵੇਗਾ।
ਜਿੱਦਾਂ ਹੁਣ ਤੁਸੀਂ ਵੀ ਇੱਕ ਅਧਿਆਪਕ ਹੋ, ਅਧਿਆਪਕ ਹੋਣ ਦੇ ਨਾਤੇ ਜਿੱਦਾਂ ਅਸੀਂ ਪ- ਬਹੁਤ ਸੁਣਦੇ ਹਾਂ ਬਈ ਕੋਈ ਨਿਆਣਾ ਇਹ ਪੜ੍ਹਦੇ ਬਜਾਏ ਮਤਲਬ ਨੰਬਰ ਨਹੀਂ ਆਏ, ਉਹਨੇ ਇੱਦਾਂ ਕਰ ਲਈ, ਅਤੇ ਇਹਨਾਂ ਨੂੰ ਕਿਆ ਅਗਾਂਹ ਸਿੱਖਿਆ ਤੁਸੀਂ ਦੇਣਾ ਚਾਹੋਗੇ ਆਪਣੇ ਅ, ਛੇ ਬੱਚਿਆਂ ਨੂੰ?
ਬੱਚੀ ਸਾਡੀ ਜਿਹੜੀ ਹੈਗੀ ਹੈ ਪਹਿਲਾਂ ਤੋਂ ਹੀ ਬਹੁਤ ਮਿਹਨਤੀ ਹੈ। ਸਕੂਲ ਦੇ ਆਉਣ ਤੋਂ ਬਾਅਦ ਇਹਦੀ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਆ ਉਹ ਪੜ੍ਹਾਈ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਬਾਕੀ ਕੁਛ ਹੁੰਦਾ ਹੈ। ਅਤੇ ਉਮੀਦ ਹੈ ਵੀ ਅਸੀਂ ਇਹਨੂੰ ਪੂਰੀ ਹੱਲਾਸ਼ੇਰੀ ਦੇ ਕੇ ਰੱਖੀ ਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਆ ਆਪਣੀਆਂ ਪੜ੍ਹਾਈ ਦੇ ਦੌਰਾਨ ਉੱਚੀਆਂ ਜਿਹੜੀਆਂ ਪੁਲਾਂਘਾਂ ਉਹ ਪੱਟਦੀ ਜਾਵੇਗੀ।
ਪੜ੍ਹਦੇ ਆ ਆਦਰਸ਼ ਸਕੂਲ ਦੇ ਵਿੱਚ, ਉੱਥੇ ਦੇ ਸਟਾਫ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਮਿਹਨਤੀ ਸਟਾਫ ਹੈ ਜੀ ਉੱਥੇ ਦਾ, ਅਤੇ ਖਾਸ ਤੌਰ 'ਤੇ ਸ਼੍ਰੀ ਸੰਜੇ ਮਲਹੋਤਰਾ ਜੀ ਬਹੁਤ ਮਿਹਨਤੀ ਹੈ, ਪੂਰੇ ਡੀਪਲੀ ਜਿਹੜਾ ਹੈਗਾ ਆਪਣੇ ਸਕੂਲ ਨੂੰ ਆਪਣਾ ਪੂਰਾ ਯੋਗਦਾਨ ਦਿੰਦੇ ਹੈ। ਅਤੇ ਬਾਕੀ ਜੋ ਉਹਨਾਂ ਦਾ ਸਟਾਫ ਵੀ ਹੈਗਾ ਆ ਉਹ ਸਾਰਾ ਬਹੁਤ ਮਿਹਨਤੀ ਹੈ, ਬੱਚਿਆਂ ਨੂੰ ਬਹੁਤ ਮਿਹਨਤ ਕਰਾਉਂਦੇ ਆ। ਸਿਰਫ ਪੜ੍ਹਾਈ ਦੇ ਨਾਲ ਨਹੀਂ, ਉਹ ਸੱਭਿਆਚਾਰਕ ਹੋਰ ਖੇਡਾਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਬੱਚਿਆਂ ਨੂੰ ਜੋੜ ਕੇ ਰੱਖਦੇ ਹੈ। ਉਹਨਾਂ ਦਾ ਖਾਸ ਤੌਰ 'ਤੇ ਜਿਹੜਾ ਸਟਾਫ ਹੈਗਾ ਇਹਨਾਂ ਦਾ ਨਿਊ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਬਹੁਤ ਮਿਹਨਤੀ ਸਟਾਫ ਹੈ ਜੀ।
ਕੀ ਸੰਦੇਸ਼ ਦ- ਦੇਣਾ ਚਾਹੋਗੇ ਪੰਜਾਬ ਦੇ ਬੱਚਿਆਂ ਨੂੰ?
ਪੰਜਾਬ ਦੇ ਬੱਚਿਆਂ ਨੂੰ ਸੰਦੇਸ਼ ਇਹੀ ਹੈ ਵੀ ਜਿਹੜਾ ਹੈਗਾ ਆ ਆਪਣਾ ਪੜ੍ਹਾਈ ਵੱਲ ਜ਼ਿਆਦਾ ਧਿਆਨ ਦਿਓ ਅਤੇ ਪੜ੍ਹਾਈ, ਖੇਡਾਂ, ਸੱਭਿਆਚਾਰਕ ਪ੍ਰੋਗਰਾਮ ਜਿਹੜੇ ਹੈਗੇ ਇਹਨਾਂ ਵੱਲ ਧਿਆਨ ਦਿਓ, ਤਾਂ ਜੋ ਅਸੀਂ ਆਪਣੇ ਆਉਣ ਵਾਲੇ ਜੀਵਨ ਦੇ ਵਿੱਚ ਜਿਹੜਾ ਹੈਗਾ ਹੈ ਸਫਲ ਹੋ ਸਕੀਏ।
ਠੀਕ ਹੈ, ਧੰਨਵਾਦ।
Thank you ਜੀ।